ਸਤਿ ਸ਼੍ਰੀ ਅਕਾਲ ਬੇਲੀਓ, ਸਵਾਗਤ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਣਾ ਲਾਸਟ ਦਿਨ ਛੁੱਟੀ ਦਾ, ਤੇ ਅੱਜ ਆਪਾਂ ਘੋੜਿਆਂ ਦਾ ਦਿਖਾਇਆ ਥਾਂ ਤੇ ਥੱਲੇ ਸਿੱਟਿਆ ਬਹੁਤ ਸੋਹਣਾ ਰੇਤਾ। ਤੇ ਉਦੋਂ ਬਾਅਦ ਚ ਘੋੜੇ ਨੂੰ ਆਪਾਂ ਲੱਗੇ ਝਾੜਨ। ਇੱਕ ਇੱਕ ਕਰਕੇ ਆਪਾਂ ਸਾਰੇ ਘੋੜੇ ਜਿਹੜੇ ਹੁਣ ਝਾੜ ਲਏ। ਤੇ ਝਾੜਨ ਤੋਂ ਬਾਅਦ ਆਪਾਂ ਇੱਕ ਇੱਕ ਕਰਕੇ ਸਾਰਿਆਂ ਦੀ ਵੀਡੀਓ ਬਣਾਵਾਂਗੇ ਤੇ ਨਾਲੇ ਘੋੜਿਆਂ ਦਾ ਤੋਰਾ ਫੇਰਾ ਹੋ ਜੂ ਤੇ ਨਾਲੇ ਆਪਣੀ ਹੋ ਜੂਗੀ ਵਰਜਿਸ਼। ਆਪਣੀ ਵਰਜਿਸ਼ ਹੋਵੇ ਜਾਂ ਨਾ ਹੋਵੇ, ਆਪਾਂ ਇਹਨਾਂ ਦੋਨਾਂ ਦੀ ਜ਼ਰੂਰ ਕਰਾਵਾਂਗੇ ਜਿਹੜੇ ਨਾਲ ਨਾਲ ਘੋੜੇ ਤੇ ਤੁਰ ਰਹੇ ਆ।
ਆਹੋ, ਇੱਥੇ ਹੀ ਹੈ।
ਥੋੜ੍ਹਾ ਜਿਹਾ ਭਜਾ ਕੇ ਲੈ ਕੇ ਜਾਓ, ਭਜਾ ਕੇ ਭਜਾ ਕੇ ਲਿਆਓ। ਤੇ ਇੱਦਾਂ ਹੀ ਆਪਾਂ ਇਹਨਾਂ ਦੀ ਵਰਜਿਸ਼ ਕਰਾਉਂਦੇ ਰਹਿਣਾ, ਇੱਕ ਚੱਕਰ, ਦੋ ਚੱਕਰ, ਤਿੰਨ ਚੱਕਰ, ਜਿੰਨੇ ਵੀ ਹੋ ਸਕੇ ਆਪਾਂ ਇਹਨਾਂ ਦੇ ਚੱਕਰ ਮਰਵਾਵਾਂਗੇ ਤੇ ਨਾਲ ਨਾਲ ਆਪਾਂ ਬਣਾਵਾਂਗੇ ਵੀਡੀਓ। ਤੇ ਵੀਡੀਓ ਲਈ ਸਾਡੀ ਟੀਮ ਪੂਰੀ ਆਪਣੀ ਘਰ ਦੀ ਹੈ। ਇਹ ਸਾਡੇ ਦੋ ਭਰਾ ਘੋੜਾ ਫੜਨ ਵਾਲੇ ਤੇ ਮੈਂ ਤੁਹਾਡਾ ਆਪਣਾ ਕੈਮਰਾਮੈਨ ਫੌਜੀ ਮੱਲੇ ਵਾਲਾ। ਤੇ ਇਹਦੇ ਨਾਲ ਹੀ ਆਪਾਂ ਲੈ ਆਏ ਨੀਲਕੰਠ ਨੂੰ। ਤੇ ਨੀਲਕੰਠ ਨੂੰ ਤੁਸੀਂ ਦੇਖੋ, ਬਹੁਤ ਹੀ ਸ਼ਾਨਦਾਰ ਤੇ ਬਹੁਤ ਘੈਂਟ ਜਿਹੜਾ ਬੱਚਾ ਜੀ। ਤੇ ਇਹ ਜਿਹੜਾ ਬੇਲੀਓ ਸ਼ਿਵਾਲਿਕ ਘੋੜੇ ਦਾ ਬੱਚਾ ਜੀ। ਤੇ ਬਾਕੀ ਪੂਰੀ ਘੋੜਿਆਂ ਦੀ ਆਪਾਂ ਨਾਲ ਕਰਾਈ ਵਰਜਿਸ਼, ਨਾਲ ਕਰਾਈ ਆਪਣੇ ਡਾਕਟਰ ਦੀ ਵਰਜਿਸ਼। ਤੇ ਬਾਕੀ ਆਪਾਂ ਹੋਰ ਵੀ ਜਾਨਵਰਾਂ ਦੀ ਜਿਹੜੀਆਂ ਵੀਡੀਓ ਪਾ ਰੱਖੇ ਜਿਹੜੇ ਫੋਰ ਸੇਲ ਆ ਆਪਣੇ ਸਟੱਡ ਫਾਰਮ ਤੇ, ਉਹਨਾਂ ਦੀ ਵੀਡੀਓ ਤੁਸੀਂ ਆਪਣੇ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ। ਤੇ ਨਾਲ ਨਾਲ ਤੁਹਾਨੂੰ ਵਧਾਈ ਦਿੰਦੇ ਤੇ ਅੱਜ ਆਪਣੇ ਬੱਤੀ ਹਜ਼ਾਰ ਸਬਸਕ੍ਰਾਈਬਰ ਹੋਣ ਦੇ ਨੇੜੇ ਹੀ ਹੈ। ਤੇ ਨੇੜੇ ਦੇ ਨਾਲ ਨਾਲ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਵੀ ਕਰ ਲਓ, ਤਾਂ ਜੋ ਆਪਣੇ ਬੱਤੀ ਹਜ਼ਾਰ ਪੂਰੇ ਹੋ ਜਾਣ। ਫਿਰ ਤੁਹਾਨੂੰ ਦੇਵਾਂਗੇ ਵਧਾਈਆਂ ਤੇ ਨਵੀਂ ਬਣਾਵਾਂਗੇ ਆਪਾਂ ਵੀਡੀਓ। ਤੇ ਬਾਕੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਹੋਰ ਜਾਨਵਰ ਵੇਖੋ ਤੇ ਨਾਲੇ ਦੱਸੋ ਅੱਜ ਤੇ ਕਿੱਦਾਂ ਦੇ ਲੱਗੇ ਤੁਹਾਨੂੰ ਆਪਣੇ ਸਟਾਲੀਅਨ। ਤੇ ਜਿਹੜੇ ਬੰਦੇ ਰਹਿੰਦੇ ਸਬਸਕ੍ਰਾਈਬ ਕਰਨ ਵਾਲੇ, ਉਹ ਵੀ ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ, ਤਾਂ ਜੋ ਤੁਹਾਡੇ ਤੱਕ ਆਪਣੇ ਨਵੇਂ ਨਵੇਂ ਜਾਨਵਰਾਂ ਦੀਆਂ ਤੇ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣ। ਫਿਰ ਹਾਜ਼ਰ ਹੋਵਾਂਗੇ ਨਵੇਂ ਜਾਨਵਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।